ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ ਲੁਧਿਆਣੇ ਤੋਂ। ਬੈਂਸ ਬ੍ਰਦਰ ਤੇ ਉਹਨਾਂ ਚੋਂ ਨੇ Simarjit Singh Bains ਵੱਲੋਂ ਜਿੱਥੇ ਕਾ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ, ਜਿਹਦੇ ਚੱਲਦੇ ਹੋਏ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਸੀ ਤੇ ਉਹਨਾਂ ਵੱਲੋਂ ਹੁਣ ਆਪਣਾ ਸਪਸ਼ਟੀਕਰਨ ਦਿੱਤਾ ਗਿਆ।
ਕੱਲ ਤੋਂ ਬੜਾ ਜ਼ਬਰਦਸਤ ਇੱਕ ਉਹ ਗੱਲ ਜਿਹੜੀ ਮੈਂ ਬੋਲੀ ਨਹੀਂ ਹੈਗੀ, ਉਹਦੇ ਤੇ ਫੋਕਸ ਕਰਨ ਦਾ ਕੁਝ ਲੋਕ ਯਤਨ ਕਰ ਰਹੇ ਆ ਰਾਜਨੀਤਿਕ ਫਾਇਦਾ ਲੈਣ ਲਈ। ਮੈਂ ਇਹ ਗੱਲ ਕਹਿ ਦਵਾਂ ਕਿ ਕੱਲ ਜਦੋਂ ਮੈਂ ਰਾਹੁਲ ਗਾਂਧੀ ਜੀ ਹੋਰਾਂ ਦੀ ਰੈਲੀ ਦੇ ਵਿੱਚ ਖੁਦ ਬੱਸ ਚਲਾ ਕੇ ਜਾ ਰਿਹਾ ਸੀ, ਤੇ ਉਹ ਸ਼ਬਦ ਜਿਹੜੇ ਮੈਂ ਨਹੀਂ ਬੋਲੇ, ਉਹ ਗੱਲਾਂ ਜਿਹੜੀਆਂ ਮੈਂ ਨਹੀਂ ਕਹੀਆਂ, ਬਿਨਾਂ ਤਸਦੀਕ ਕੀਤੇ, ਬਿਨਾਂ ਪੜਚੋਲ ਕੀਤੇ ਮੇਰੇ ਉੱਤੇ ਮੜ ਦਿੱਤਾ ਗਿਆ ਵੀ ਬੈਂਸ ਬੋਲ ਰਿਹਾ ਹੈ। ਮੈਨੂੰ ਦੁੱਖ ਤੇ ਅਫਸੋਸ ਹੋਇਆ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ Simarjit Bains ਪੱਕਾ ਸ਼ਰਧਾਲੂ, ਔਰ ਮੇਰੀ ਇਸ ਗੱਲ ਦੀ ਤਸਦੀਕ ਲੁਧਿਆਣੇ ਦੇ ਜਿਹੜੇ ਪੱਕੇ ਸਨਾਤਨੀ ਲੋਕ ਹੈਗੇ ਉਹ ਕਰਨਗੇ ਵੀ। ਇਹ ਠੀਕ ਆ, ਬੱਸ ਦੇ ਅੰਦਰ ਦੋਸਤ ਜਿਹੜੇ ਸਵਾਰ ਹੈਗੇ ਉਹਨਾਂ ਚੋਂ ਦੋਸਤ ਨੇ ਗੱਲ ਬੋਲੀ ਗਲਤ ਹੈਗੀ ਆ, ਅਸੀਂ ਉਦੋਂ ਵੀ ਕਿਹਾ, ਅੱਜ ਵੀ ਕਹਿੰਦੇ ਆ, ਤੇ ਮੈਂ ਮਾਫੀ ਵੀ ਇਸ ਗੱਲ ਦੀ ਮੰਗਦਾ। ਪਰ ਜਿਹੜੀ ਗੱਲ ਮੈਂ ਬੋਲੀ ਨਹੀਂ, ਤੁਸੀਂ ਉਹ ਗੱਲ ਤੂਲ ਫੜਾਉਣ ਦਾ ਯਤਨ ਕਰੋ, ਇੱਥੋਂ ਤੱਕ ਕਿ ਤੁਸੀਂ ਮੀਡੀਆ ਤੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲਵਾਓ। ਇਹ ਰਾਜਨੀਤਿਕ ਲੋਕ ਜਿਹੜੇ ਸਾਫ਼ ਹੋ ਚੁੱਕੇ ਆ, ਜਿਨ੍ਹਾਂ ਨੂੰ ਪਤਾ ਕਿ ਹਾਰ ਸਾਹਮਣੇ ਆ, ਸੋ ਹਤਾਸ਼ ਹੋ ਕੇ ਗੱਲਾਂ ਬੋਲ ਰਹੇ ਆ। ਮੈਂ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ, ਝੂਠ ਬੋਲਣ ਵਾਲੇ ਤੇ ਮਕਾਰ ਲੋਕਾਂ ਨੂੰ ਸੁਮੱਤ ਬਖਸ਼ਿਸ਼ ਕਰਨ ਔਰ ਭਲਾ ਕਰਨ ਉਹਨਾਂ ਦਾ ਵੀ। ਤੇ ਅਪੀਲ ਤੇ ਬੇਨਤੀ ਹੈ, ਜਿਹੜੇ ਲੋਕ ਬੇਬੁਨਿਆਦ ਗੱਲਾਂ, ਝੂਠੀਆਂ ਗੱਲਾਂ ਕਰ ਰਹੇ, ਕਿਰਪਾ ਕਰਕੇ ਪਹਿਲਾਂ ਜਾ ਕੇ ਆਵਾਜ਼ ਤਸਦੀਕ ਕਰਾ ਲਓ ਵੀ ਉਹ Simarjit Bains ਬੋਲ ਰਿਹਾ। ਹਰ ਗੱਲ ਤੁਸੀਂ ਫੋਬੀਆ ਬੈਂਸ ਦਾ ਹੋ ਗਿਆ, ਸੌਣ ਲੱਗੇ ਵੀ ਬੈਂਸ, ਜਾਗਣ ਲੱਗੇ ਵੀ ਬੈਂਸ। ਸੋ ਮੈਂ ਫੇਰ ਕਹੂੰਗਾ, ਸੈਂਸਿਟਿਵ ਇਸ਼ੂ, ਤੁਸੀਂ ਦੂਜੀਆਂ ਗੱਲਾਂ ਬੋਲਣੀਆਂ ਬੋਲਦੇ ਜਾਓ, ਧਾਰਮਿਕ ਸੈਂਸਿਟਿਵ ਇਸ਼ੂ ਦੇ ਉੱਤੇ ਐਡਾ ਵੱਡਾ ਕੁਫਰ ਝੂਠ ਬੋਲ ਰਹੇ ਹੋ ਤੁਸੀਂ। ਸੋ ਮੈਂ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ, ਕਿਰਪਾ ਕਰਕੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਅਸੀਂ ਸਾਰੇ ਧਰਮਾਂ ਦਾ ਰਿਸਪੈਕਟ ਕਰਨ ਵਾਲੇ ਲੋਕ ਹੈਗੇ। ਕਿਰਪਾ ਕਰਕੇ ਗਲਤ ਬਿਆਨਬਾਜ਼ੀ, ਗਲਤ ਗੱਲਾਂ ਨਾ ਕਰੋ। ਚੋਣਾਂ ਦਾ ਮਾਹੌਲ ਆ, ਸੋ ਆਪਾਂ ਪੀਸਫੁਲ ਤਰੀਕੇ ਦੇ ਨਾਲ ਇਹ ਸੰਪੰਨ ਕਰੀਏ ਚੋਣਾਂ ਦੇ ਮਾਹੌਲ ਨੂੰ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਤੁਸੀਂ ਸੁਣਿਆ, Simarjit Singh Bains ਵੱਲੋਂ ਕਿਹਾ ਗਿਆ ਕਿ ਮੈਂ ਅਜਿਹੀ ਕੋਈ ਗੱਲ ਨਹੀਂ ਕੀਤੀ ਸੀ, ਵਿਰੋਧੀ ਰਾਜਨੀਤਿਕ ਫਾਇਦਾ ਲੈਣ ਦੇ ਮਾਰੇ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਹੇ ਨੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।